ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਆ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਅੰਮ੍ਰਿਤ ਵੇਲੇ ਤੋਂ ਸੱਚੇ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਦੇ ਰਾਹੀਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਦਾ ਹੁਕਮ ਆ ਤੇ ਪੰਥ ਦੀ ਬਹੁਤ ਵੱਡੀ ਵਿਰਾਸਤ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਮੁਬਾਰਕ ਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਮਿਹਰ ਸਦਕਾ ਗੁਰ ਸ਼ਬਦ ਦੀ ਵਿਚਾਰ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿਹੜੀ ਗੁਰੂ ਨੇ ਮੱਤ ਬੁੱਧ ਦਿੱਤੀ ਉਹਦੇ ਮੁਤਾਬਕ ਕੀਤੀ ਆ। ਬਾਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ। ਅੱਜ ਦੇ ਦਿਨ ਹੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ। ਮਸਲਾ ਸੀ ਕਿ ਉੱਥੇ ਬਾਗ ਦੇ ਵਿੱਚੋਂ ਲੰਗਰ ਦੇ ਲਈ ਸਿੱਖ ਲੱਕੜਾਂ ਕੱਟਣ ਗਏ ਤੇ ਪੰਜ ਸਿੱਖ ਗ੍ਰਿਫਤਾਰ ਕੀਤੇ। ਪੰਥ ਨੇ ਇਹ ਸਮਝਿਆ ਵੀ ਇਹ ਸਿੱਧਮ ਸਿੱਧਾ ਸਾਡੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਆ, ਤਾਂ ਪੰਥ ਨੇ ਫਿਰ ਉੱਥੋਂ ਮੋਰਚਾ ਲਾਇਆ। ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਮੰਜੀ ਸਾਹਿਬ ਤੋਂ ਇੱਥੇ ਇਕੱਠ ਹੁੰਦਾ ਸੀ ਤੇ ਫਿਰ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਤੁਰਦੇ ਸੀ। ਸ਼ਬਦ ਪੜ੍ਹਦੇ ਜਾਂਦੇ ਸੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਭਾਵੇਂ ਸਿੱਖਾਂ ਨੂੰ ਸੰਮਾਂ ਵਾਲੀ ਡਾਂਗ ਦੇ ਨਾਲ ਕੁੱਟਿਆ ਗਿਆ, ਛਾਂਟਿਆਂ ਨਾਲ ਕੁੱਟਿਆ ਗਿਆ, ਸਿਰ ਫੇਹ ਦਿੱਤੇ ਗਏ, ਦਰਜਨ ਤੋਂ ਵੱਧ ਸਿੱਖ ਸ਼ਹੀਦ ਹੋਏ, 1500 ਤੋਂ ਵੱਧ ਜ਼ਖਮੀ ਹੋਏ, 5600 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ, ਪਰ ਸਿੱਖਾਂ ਦੇ ਸਿਰੜ ਦੇ ਸਾਹਮਣੇ ਅੰਗਰੇਜ਼ਾਂ ਦੀ ਹਕੂਮਤ ਨੂੰ ਝੁਕਣਾ ਪਿਆ ਸੀ। ਤੇ ਇਹ ਜਿਹੜਾ ਮੋਰਚਾ ਸੀ ਗੁਰੂ ਪੰਥ ਖਾਲਸੇ ਨੇ ਫਤਿਹ ਕੀਤਾ ਔਰ ਸਾਰੇ ਸੰਸਾਰ ਨੂੰ ਇਹ ਦੱਸਿਆ ਵੀ ਸਿੱਧੀ ਦਖਲਅੰਦਾਜ਼ੀ ਤੇ ਇੱਕ ਪਾਸੇ ਆ, ਅਸੀਂ ਤੇ ਗੁਰੂ ਘਰ ਦੀਆਂ ਜਿਹੜੀਆਂ ਲੱਕੜਾਂ ਵਾ ਉਹਦੇ ਤੇ ਵੀ ਕਿਸੇ ਨੂੰ ਦਾਅਵਾ ਨਹੀਂ ਕਰਨ ਦਿੰਦੇ। ਜੋ ਗੁਰੂ ਦਾ ਵਾ ਉਹ ਗੁਰੂ ਦਾ ਹੀ ਆ, ਸੰਗਤ ਦਾ ਵਾ, ਪੰਥ ਦਾ ਵਾ, ਉਹਦੇ ਉੱਤੇ ਕਿਸੇ ਦਾ ਦਾਅਵਾ ਨਹੀਂ ਹੋ ਸਕਦਾ। ਤਾਂ ਇਹ ਮੋਰਚੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ ਕਿ ਕਿਵੇਂ ਜਿਹੜੀ ਸਿੱਖ ਕੌਮ ਆ ਆਪਣੀ ਪੰਥਕ ਮਰਿਆਦਾ ਲਈ, ਗੁਰਧਾਮਾਂ ਦੀ ਮਾਣ ਮਰਿਆਦਾ ਦੀ ਮੋਰਚੇ ਲਾਉਂਦੀ ਰਹੀ, ਮੋਰਚੇ ਫਤਿਹ ਕਰਦੀ ਰਹੀ। ਅੱਜ ਵੀ ਸਾਨੂੰ ਜਿੱਥੇ ਅਸੀਂ ਗੁਰੂ ਕੇ ਬਾਗ ਮੋਰਚੇ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਦੇ ਸਿਰੜ ਨੂੰ ਸਿਜਦਾ ਕਰਦੇ ਹਾਂ, ਉੱਥੇ ਕੌਮ ਨੂੰ ਇਹ ਅਪੀਲ ਵਾ ਕਿ ਅੱਜ ਵੀ ਸਾਨੂੰ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲ ਕੇ ਪੰਥ ਦੇ ਵੱਡੇ ਕਾਰਜਾਂ ਲਈ ਇੱਕ ਮੁੱਠ ਹੋ ਕੇ ਚੱਲਣ ਦੀ ਲੋੜ ਆ।